ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ, ਪਿੰਡ ਆ ਮਿੱਤਰੋ ਕੋਟ ਸੁਖੀਆ। ਕੋਟ ਸੁਖੀਆ ਤੋਂ ਚਮੇਲੀ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਰੈਣ ਬਸੇਰਾ ਵਾ। ਘਰੇਲੂ ਪਰਿਵਾਰ ਆ, ਇੱਕ ਸ਼ੌਂਕ ਦੇ ਨਾਲ ਕੱਟਾ ਤਿਆਰ ਕੀਤਾ ਬਾਈ ਹੁਣਾਂ ਨੇ ਮਿੱਤਰੋ। ਇਹ ਸੀਮਨ ਵਾਲੇ ਪੱਖ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀ ਡਿਟੇਲ ਦੇ ਦਿੰਦਾ, ਕਿਉਂਕਿ ਮੈਂ ਡਾਕਟਰ ਤੋਂ ਪੁੱਛ ਕੇ ਹਟਿਆ। ਇਹ ਲక్ష్ਮੀ ਡੇਅਰੀ ਫਾਰਮ ਵਾਲੇ ਦਾਰੇ ਬੁੱਲ ਦਾ ਬੱਚਾ ਵਾ ਮਿੱਤਰੋ ਇਹ ਕਰਮਾਂ ਵਾਲਾ। ਕਿੰਨੇ ਚਿਰ ਦੀ ਇਹਦੀ ਉਮਰ ਆ, ਕੀ ਇਹਦੀ ਮਾਂ ਦਾ ਰਿਕਾਰਡ ਆ, ਕੀ ਇਹਦੀ ਮੁੱਢਲੀ ਜਾਣਕਾਰੀ ਆ, ਸਾਰੀ ਤੁਹਾਨੂੰ ਵੀਰ ਤੋਂ ਲੈ ਦਿੰਦਾ। ਆਓ ਮਿਲਦੇ ਆ ਵੀਰ ਨੂੰ, ਆਪਾਂ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਸਾਰੇ ਠੀਕ ਠਾਕ ਜੀ,
ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਆਪਣਾ?
ਮੇਰਾ ਨਾਂ ਲੱਖਾ ਮੈਂ।
ਲੱਖਾ ਬਾਈ, ਘਰ ਤਾਂ ਆਪਣਾ ਚਮੇਲੀ ਵਾਲੀ ਸੜਕ ਤੇ ਹੀ ਆ ਗਿਆ ਹਨਾ?
ਹਾਂਜੀ। ਹਾਂਜੀ, ਚਮੇਲੀ ਵਾਲੀ ਸੜਕ ਤੇ।
ਠੀਕ ਹੈ ਬਾਈ। ਅੱਛਾ, ਕਈ ਵਾਰੀ ਨਾ ਰੇਂਜ ਨੂੰ ਫੋਨ ਦੀ ਦਿੱਕਤ ਆ ਜਾਂਦੀ, ਰੇਂਜ ਦੀ, ਕੀ ਪੁੱਛ ਕੇ ਆ ਜਾਵੇ ਅਗਲਾ ਵੀਰੇ?
ਪਰ ਚਮੇਲੀ ਰੋਡ ਵੀ ਲੱਖਾ ਮਿਸਤਰੀ ਮੇਰੇ ਨਾਲ ਚੱਲਦੇ।
ਲੱਖਾ ਮਿਸਤਰੀ, ਠੀਕ ਆ। ਅੱਛਾ ਲੱਖੀ ਵੀਰੇ, ਜਿਹੜਾ ਆਪਾਂ ਕੱਟਾ ਵੇਚਣਾ ਕਿੰਨੇ ਚਿਰ ਦਾ ਬਾਈ?
ਇਹ 3 ਸਾਲ ਦਾ ਜੀ।
3 ਸਾਲ ਦਾ।
ਹਾਂਜੀ।
ਮਈਆਂ ਕ੍ਰਾਸ ਕਰਦਾ ਵੀਰੇ?
ਨਹੀਂ, ਹਜੇ ਨਹੀਂ ਛੱਡਿਆ ਨਹੀਂ ਜੀ।
ਹਜੇ ਛੱਡਿਆ ਨਹੀਂ, ਠੀਕ ਹੈ।
ਹਾਂਜੀ।
ਲੱਗ ਤਾਂ ਜਾਊਗਾ ਵੈਸੇ ਪੂਰਾ ਵਜਨ ਵਜਨ ਦੇ ਵਿੱਚ ਹਨਾ?
ਹਾਂਜੀ ਹਾਂਜੀ।
ਅੱਛਾ, ਕਿ ਸੀਮਨ ਦਾ ਤਾਂ ਦਾਰੇ ਦਾ ਬੱਚਾ ਆ ਗਿਆ, ਮਾਂ ਇਹਦੀ ਕਿਹੜੀ ਆ ਬਾਈ?
ਮਾਂ ਵੀ ਕੋਲ ਹੀ ਹੈ ਜੀ ਨਾਲ ਹੀ।
ਆਹੀ, ਠੀਕ।
ਹਾਂਜੀ।
ਕਿੰਨਾ ਦੁੱਧ ਤੇ ਚੱਲੀ ਆ ਬਾਈ ਇਹ?
12 ਲੀਟਰ ਦੀ।
ਠੀਕ ਆ ਵੱਡੇ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ ਵੱਡੇ ਬਾਈ ਕੱਟੇ ਦਾ? ਹੈ ਲੱਖ ਰੁਪਏ ਮਾਣ ਤਾਣ ਵਿੱਚੋਂ ਕਰ ਦਿਆਂਗੇ ਵੀਰੇ?
ਕੱਟੇ ਦਾ ਲੱਖ ਰੁਪਏ ਦਾ ਜੀ। ਕੋਈ ਨਹੀਂ, ਮਾਣ ਤਾਣ ਹੋ ਮੌਕੇ ਤੇ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਵੀਰੇ ਭਰਾ, ਖੋਲੀਂ ਮਾੜਾ ਜਿਹਾ। ਲੈ ਮਿੱਤਰੋ, 3 ਸਾਲ ਇਹਦੀ ਉਮਰ ਆ ਕਰਮ ਵਾਲੇ ਦੀ। ਮਈਆਂ ਦੀ ਕ੍ਰੋਸਿੰਗ ਦੇ ਲਈ ਉਪਲਬਧ ਆ, ਤੁਸੀਂ ਆਪਦਾ ਬਈ ਛੱਡ ਸਕਦੇ ਆ ਜਾ ਕੇ। ਵਜਨ ਵੁਜਨ ਦੇ ਵਿੱਚ ਕੱਟਾ, ਬਾਡੀ ਸਟਰਕਚਰ ਦੇ ਵਿੱਚ ਪੁੜਾ ਪਾੜਾ ਕੱਟੇ ਦਾ ਬਹੁਤ ਚੰਗਾ। ਵੀ ਮੰਨ ਲਓ ਕਹਿਣ ਤੋਂ ਅੰਗ ਲੱਗਿਆ, ਪੇਟ ਦਾ ਬਹੁਤ ਖੁੱਲ੍ਹਾ ਡੁੱਲਾ ਕੱਟਾ, ਵੀ ਅੰਗਾਂ ਪੈਰਾਂ ਦੇ ਵਿੱਚ ਜਿਹੜੇ ਬੱਚੇ ਆਉਣਗੇ ਨਾ ਪ੍ਰਮਾਤਮਾ ਵੱਲੋਂ ਬਹੁਤ ਸੋਹਣੇ ਤੇ ਸੁੰਦਰਤਾ ਵਾਲੇ ਪੱਖ ਵਾਲੇ ਆਉਣਗੇ, ਕੋਈ ਐਸੀ ਗੱਲ ਨਹੀਂ, ਮਾੜੇ ਨਹੀਂ ਆਉਂਦੇ। ਬੰਨ੍ਹ ਦੇ ਵੀਰੇ, ਕੋਈ ਗੱਲ ਨਹੀਂ। ਬਹੁਤ ਸੋਹਣਾ ਥੱਲੋਂ ਵੀ ਦੀਪ ਸਿੰਘ ਦਿਖਾ ਦੇ ਕੇ ਦੇ ਕਰਮ ਵਾਲਾ ਵੀ ਉਸੀ ਕਰ ਲਾਂਗੇ, ਬੰਨ ਲਾਂਗੇ। ਬਹੁਤ ਸੋਹਣੀ ਜਿਹੜੀ ਇਹਦੀ ਮਿੱਤਰੋ ਅੰਗ ਆਰ ਪੈਰਾਂ ਦੀ ਬਣਤਰ ਬਣਾਵਟ ਕੱਟੇ ਦੀ ਬਹੁਤ ਚੰਗੀ ਆ। ਜਿਹੜੇ ਭਰਾ ਨੇ ਮਈਆਂ ਦੇ ਵਿੱਚ, ਫਾਰਮ ਦੇ ਵਿੱਚ, ਡੇਅਰੀ ਦੇ ਵਿੱਚ ਛੱਡਣਾ ਬਾਈ, ਕਿਉਂਕਿ ਪੇਟ ਬਹੁਤ ਖੁੱਲ੍ਹਾ, ਜਿਹੜੇ ਝੋਟੇ ਦਾ ਪੇਟ ਖੁੱਲ੍ਹਾ ਉਹਨੇ ਬੱਚੇ ਖੁੱਲ੍ਹੇ ਡੁੱਲੇ ਪਾਉਣੇ ਹੀ ਪਾਉਣੇ ਆ ਮਿੱਤਰ, ਕੋਈ ਕਹਿਣ ਵਾਲੀ ਗੱਲ ਨਹੀਂ। ਮਾਂ ਦਾ ਰਿਕਾਰਡ ਤੁਹਾਨੂੰ ਦੱਸਤਾ, ਪਿਓ ਵਾਲਾ ਪੱਖ ਤੁਹਾਨੂੰ ਦੱਸਤਾ, ਦਾਰੇ ਦਾ ਬੱਚਾ ਵਾ, ਲక్ష్ਮੀ ਡੇਅਰੀ ਫਾਰਮ ਵਾਲਾ। ਲੈ ਉੱਤੋਂ ਦਿਖਾਈ ਕਰਾਂ ਦੇ ਮਿੱਤਰੋ, ਪੂਛ ਤੋਂ ਕੈਮਰਾ ਤਾਂ ਚੱਕਦੇ, ਪੁੜਾ ਵੇਖੋ ਕਿੱਡਾ ਪੱਧਰਾ, ਸਮੇਲ ਪੁੜਿਆਂ ਦਾ ਬਹੁਤ ਚੰਗਾ ਵਾ। ਆਪਸੀ ਦੂਰੀ ਜਿਹੜੀ ਹੁੰਦੀ ਆ, ਜਿਵੇਂ ਆਪਾਂ ਕਹਿ ਦਿੰਦੇ ਪੁੜੇ ਦੀ ਬਣਤਰ ਦੀ ਕੁਆਲਿਟੀ ਅਲੱਗ ਤਰੀਕੇ ਦੀ ਕੱਟੇ ਦੀ ਪਿੱਛੋਂ ਕੁਆਲਿਟੀ ਆ ਮਿੱਤਰੋ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ। ਕੱਟਾ ਉੱਚਾ ਲੰਮਾ ਤੇ ਝੋਟਾ ਸਾਹਣ ਬੜਾ ਜ਼ਬਰਦਸਤ ਬਣੂਗਾ। ਜੈਡ ਬਲੈਕ ਸਾਰਾ, ਲੱਖ ਰੁਪਈਆ ਡਿਮਾਂਡ ਆ, ਮਾਣ ਤਾਣ ਹੋ ਜਾਊਗਾ। ਨੰਬਰ ਦੇਈਂ ਮੇਰੇ ਲੱਖੇ ਬਈ, ਕਿੰਨਾ ਆਪਣਾ?
96535 21010।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
96535 21010।
ਜੀ, ਇਸ ਨੰਬਰ ਤੇ ਲੱਖੇ ਵੀਰ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਪਿੰਡ ਆ ਜਿਹੜਾ ਕੋਟ ਸੁਖੀਆ, ਚਮੇਲੀ ਰੋਡ।